ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਹੋ ਚੁੱਕਿਆ ਹੈਗਾ। ਪਿਛਲੇ ਕਈ ਦਿਨਾਂ ਤੋਂ ਲੰਮੇ ਵਕਫੇ ਤੋਂ ਇੱਕ ਲੋ ਦਾ ਦੌਰਾ, ਹੀਟ ਵੇਵ ਦਾ ਦੌਰ ਲਗਾਤਾਰ ਪੰਜਾਬ, ਹਰਿਆਣਾ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਪ੍ਰਭਾਵਿਤ ਕਰ ਰਿਹਾ ਹੈਗਾ, ਜਿਸ ਤੋਂ ਜਲਦ ਹੀ ਇੱਕ ਫੌਰੀ ਅਸਥਾਈ ਰਾਹਤ ਮਿਲਣ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈਗੀ, ਕਿਉਂਕਿ ਇੱਕ ਪੱਛਮੀ ਸਿਸਟਮ ਜਿਹੜਾ ਆਉਂਦਾ ਦਿਖਾਈ ਦੇ ਰਿਹਾ ਹੈਗਾ। ਅਠਾਰਾਂ ਜੂਨ ਦੁਪਹਿਰ ਬਾਅਦ ਜਾਂ ਸ਼ਾਮ ਤੋਂ ਮੌਸਮ ਬਦਲ ਸਕਦਾ। ਅਠਾਰਾਂ ਜੂਨ ਸ਼ਾਮ ਤੋਂ ਲੈ ਕੇ ਦੁਪਹਿਰ ਬਾਅਦ ਜਾਂ ਸ਼ਾਮ ਤੋਂ ਲੈ ਕੇ ਇੱਕੀ ਜੂਨ ਦੇ ਵਿਚਕਾਰ ਪੰਜਾਬ ਦੇ ਵਿੱਚ ਦੋ ਤਿੰਨ ਵਾਰੀ ਤਕੜੀਆਂ ਹਨੇਰੀਆਂ ਦਾ ਦੌਰ ਦੇਖਣ ਨੂੰ ਮਿਲ ਸਕਦਾ। ਇੱਕ ਦੋ ਵਾਰੀ ਵੱਡੇ ਪੱਧਰ ਤੇ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਿਹੜੀ ਇੱਕ ਦੋ ਤਕੜੇ ਹਨੇਰੀਆਂ ਦੇ ਦੌਰ ਦੇਖਣ ਨੂੰ ਮਿਲ ਸਕਦੇ ਆ। ਇਸ ਦੌਰਾਨ ਗਰਜ ਚਮਕ ਵਾਲੇ ਬੱਦਲ ਵੀ ਬਣਨਗੇ, ਜਿਹੜੇ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਨੂੰ ਜਿਹੜਾ ਪੰਜਾਬ ਦੇ ਵਿੱਚ ਅੰਜਾਮ ਦੇ ਸਕਦੇ ਆ। ਇਦਾਂ ਦੀ ਪੋਸੀਬਿਲਿਟੀ ਦਿਖਾਈ ਦੇ ਰਹੀ ਹੈਗੀ, ਜਿਹਦੇ ਨਾਲ ਦਿਨ ਦੇ ਪਾਰੇ ਵਿੱਚ ਵੀ ਹਲਕੀ ਗਿਰਾਵਟ ਦੇਖਣ ਨੂੰ ਮਿਲੂਗੀ। ਲੋ ਤੋਂ ਅਸਥਾਈ ਰਾਹਤ ਜਿਹੜੀ ਮਿਲਦੀ ਦਿਖਾਈ ਦੇਊ ਸਮੁੱਚਾ ਸੂਬਾ ਵਾਸੀਆਂ ਨੂੰ। ਪੰਜਾਬ ਸਮੇਤ ਇਹ ਹਲਚਲ ਆ ਜਿਹੜੀ ਇਹ ਕਾਰਵਾਈ ਹੈਗੀ ਮੀਂਹ ਹਨੇਰੀਆਂ ਦੀ, ਉਹ ਹਰਿਆਣੇ ਦੇ ਵੀ ਕੁਝ ਇਲਾਕਿਆਂ ਦੇ ਵਿੱਚ ਦਿਖਾਈ ਦੇਊਗੀ। ਹਨੇਰੀ ਬਹੁਤੇ ਇਲਾਕਿਆਂ ਨੂੰ ਕਵਰ ਕਰੂਗੀ। ਇਸੇ ਤਰ੍ਹਾਂ ਹਨੂਮਾਨਗੜ੍ਹ, ਗੰਗਾਨਗਰ ਜਾਂ ਉੱਤਰੀ ਰਾਜਸਥਾਨ ਦੀ ਗੱਲ ਕੀਤੀ ਜਾਵੇ, ਉੱਥੇ ਵੀ ਜਿਹੜਾ ਮੀਂਹ ਹਨੇਰੀ ਦਾ ਦੌਰ ਆ ਜਿਹੜਾ ਦਿਖਾਈ ਦੇ ਸਕਦਾਗਾ। ਮੀਂਹ ਆ ਜਿਹੜਾ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹਲਕਾ ਹੋਊਗਾ, ਕਿਤੇ ਕਿਤੇ ਦਰਮਿਆਨੇ ਛਰਾਟੇ, ਕਿਤੇ ਕਿਤੇ ਦਰਮਿਆਨੀਆਂ ਫੁਹਾਰਾਂ ਜਾਂ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾਗਾ। ਮੋਟੀ ਜਿਹੀ ਤੱਕ ਇਹ ਆ ਵੀ ਹਲਕਾ ਮੀਂਹ, ਹਲਕਾ ਦਰਮਿਆਨਾ ਹੋਊਗਾ ਮੀਂਹ, ਪਰ ਚੰਗੇ ਮੀਂਹਾਂ ਦੇ ਲਈ ਹਲੇ ਹੋਰ ਇੰਤਜ਼ਾਰ ਕਰਨਾ ਪੈਣਾ ਸੂਬਾ ਵਾਸੀਆਂ ਨੂੰ। ਲਗਭਗ ਜਿਹੜੇ ਦਰਮਿਆਨੇ ਤੋਂ ਭਾਰੀ ਮੀਂਹ ਨੇ, ਭਾਰੀ ਮੀਂਹ ਹੁਣ ਮੌਨਸੂਨ ਸੀਜ਼ਨ ਦੇ ਵਿੱਚ ਹੀ ਦੇਖਣ ਨੂੰ ਮਿਲ ਸਕਦੇ ਹੈਗੇ। ਮੌਨਸੂਨ ਸੀਜ਼ਨ ਤੋਂ ਪਹਿਲਾਂ ਹਲੇ ਕੋਈ ਵੀ ਤਕੜਾ ਸਿਸਟਮ ਨਹੀਂ ਦਿਖਾਈ ਦੇ ਰਿਹਾ ਹੈਗਾ। ਅਗਲੇ ਤਿੰਨ ਚਾਰ ਦਿਨ ਹਲਕਾ ਸਿਸਟਮ ਆ ਜਿਹੜਾ ਧੂੜ ਹਨੇਰੀਆਂ ਨਾਲ ਪ੍ਰਭਾਵਿਤ ਕਰੂਗਾ, ਕਿਤੇ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਵੀ ਵੇਖਣ ਨੂੰ ਮਿਲਣਗੀਆਂ, ਪਰ ਜਿਹੜੇ ਤਕੜੇ ਮੀਂਹ ਹਨੇਰੀਆਂ ਦੇ ਦੌਰ ਨੇ ਉਹ ਹਨੇਰੀਆਂ ਦੇ, ਮਾਫ ਕਰਨਾ, ਮੀਂਹ ਦੇ ਦੌਰ ਨੇ, ਜਿਹੜੇ ਦਰਮਿਆਨੇ ਤੋਂ ਭਾਰੀ ਮੀਂਹਾਂ ਦੇ ਦੌਰ ਨੇ, ਉਹ ਮੌਨਸੂਨ ਸੀਜ਼ਨ ਦੇ ਵਿੱਚ ਹੀ ਦਿਖਾਈ ਦੇਣਗੇ ਹੁਣ। ਤਾਂ ਉਹਦੇ ਲਈ ਆਪਾਂ ਨੂੰ ਥੋੜਾ ਹੋਰ ਇੰਤਜ਼ਾਰ ਕਰਨਾ ਪੈਣਾ ਹੈਗਾ। ਲਗਭਗ ਅਠਾਈ ਜੂਨ ਤੋਂ ਬਾਅਦ ਜਿਹੜੇ ਪੰਜਾਬ ਦੇ ਵਿੱਚ ਹੌਲੀ ਹੌਲੀ ਮੌਨਸੂਨ ਦਾਖਲ ਹੋਣੀ ਸ਼ੁਰੂ ਹੋ ਜਾਣੀ ਹੈਗੀ। ਤੀਹ ਜੂਨ ਦੇ ਆਸ-ਪਾਸ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਤੈਅ ਸਮੇਂ ਤੇ ਮੌਨਸੂਨ ਪੁੱਜਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈਗੀ, ਜਿਹਦੇ ਬਾਰੇ ਅਲੱਗ ਤੋਂ ਲਗਾਤਾਰ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਅਪਡੇਟ ਕਰਦੇ ਰਹਾਂਗੇ। ਸੋ ਮੋਟੀ ਜਿਹੀ ਤੱਕ ਇਹ ਆ, ਅਗਲੇ ਤਿੰਨ ਚਾਰ ਦਿਨਾਂ ਦੌਰਾਨ ਖਾਸ ਕਰਕੇ ਅਠਾਰਾਂ ਤੋਂ ਇੱਕੀ ਜੂਨ ਦੇ ਵਿਚਕਾਰ ਪੰਜਾਬ ਸਮੇਤ ਸਮੁੱਚੇ ਉੱਤਰ ਦਾ ਭਾਰਤ ਦੇ ਵਿੱਚ ਦੋ ਤਿੰਨ ਵਾਰੀ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਹੋ ਸਕਦੀ ਹੈ। ਇੱਕ ਦੋ ਵਾਰੀ ਤਕੜੀ ਹਨੇਰੀ ਦਾ ਦੌਰ ਵੀ ਵੇਖਣ ਨੂੰ ਮਿਲ ਸਕਦਾ ਹੈਗਾ। ਮੀਂਹ ਆ ਜਿਹੜਾ ਟੁੱਟਵਾਂ ਹੋਊਗਾ, ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹਲਕਾ ਹੋਊਗਾ ਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਜਾਂ ਦਰਮਿਆਨੇ ਮੀਂਹ ਦੀ ਕਾਰਵਾਈ ਜਿਹੜੀ ਹੁੰਦੀ ਦਿਖਾਈ ਦੇ ਸਕਦੀ ਹੈਗੀ। ਸੋ ਇੱਕ ਵੱਡੀ ਰਾਹਤ ਜਿਹੜੀ ਲੋ ਤੋਂ ਮਿਲਣ ਜਾ ਰਹੀ ਹੈ ਅਗਲੇ ਤਿੰਨ ਚਾਰ ਦਿਨਾਂ ਦੇ ਦੌਰਾਨ। ਉਸ ਤੋਂ ਬਾਅਦ ਜਦੋਂ ਇਹ ਸਿਸਟਮ ਲੰਘੂ ਹਲਕਾ ਜਿਹਾ, ਤਾਂ ਫੇਰ ਫੇਰ ਦਿਨ ਦੇ ਪਾਰੇ ਵਿੱਚ ਵਾਧਾ ਹੋਊਗਾ, ਪਰ ਜਿਉਂ-ਜਿਉਂ ਆਪਾਂ ਮੌਨਸੂਨ ਦੇ ਨੇੜੇ ਜਾਵਾਂਗੇ ਤਾਂ ਹਨੇਰੀਆਂ ਦੇ ਦੌਰ ਘਟਦੇ ਜਾਣਗੇ, ਮੀਂਹਾਂ ਦੀ ਇੰਟੈਂਸਿਟੀ ਆ ਜਿਹੜੀ ਤੀਬਰਤਾ ਉਹ ਵੱਧਦੀ ਤੁਰੀ ਜਾਣੀ ਹੈਗੀ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।